ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡੇ ਦੇ ਕੋਲ ਆਇਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਪਸ਼ੂ ਵਪਾਰ ਦਾ ਕੰਮ ਆ। ਅੱਜ ਇਸ ਵੀਡੀਓ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਦੋਸਤੋ ਕੋਈ ਚਾਰ ਕੁ ਨਗ ਆਪਾਂ ਤੁਹਾਨੂੰ ਦਿਖਾਉਣੇ ਆ। ਇੱਕ ਵੈੜ ਬਿਲਕੁਲ ਦੋਸਤੋ ਤਾਜੀ ਸੂਈ ਸਵਾਈ ਆ, ਦੁੱਧ ਤੇ ਚੱਲ ਰਹੀ ਆ। ਇੱਕ ਮੱਝ ਉਹ ਵੀ ਦੋਸਤੋ ਤਾਜੀ ਸੂਈ ਆ ਤੇ ਇੱਕ ਤੋਕੜ ਅੱਗੇ ਬਣੀ ਵੀ ਆ, ਉਹ ਵੀਰ ਝੰਡੇ ਤੋਂ ਪੂਰੀ ਡਿਟੇਲ ਲੈ ਲਾਂਗੇ ਵੀ ਕਿੰਨੇ ਕੁ ਦਿਨਾਂ ਦੀ ਬਣੀ ਆ, ਚੈੱਕ ਪਾਸ ਵਿੱਚ ਕਿੰਨੇ ਕੁ ਦਿਨਾਂ ਬਾਅਦ ਆ ਜਾਊਗੀ। ਠੀਕ ਹੈ ਜੀ। ਅੱਜ ਤਰੀਕ ਦੋਸਤੋ ਤੀਹ ਮਈ ਤੇ ਸਮਾਂ ਕੋਈ ਦੁਪਹਿਰ ਦੇ ਦੋ ਕੁ ਵਜੇ ਦਾ ਤੇ ਇਕੱਲੇ ਇਕੱਲੇ ਨਗ ਦੀ ਆ ਤੁਹਾਨੂੰ ਜਿਹੜੀ ਡਿਟੇਲ ਦੋਸਤੋ ਮਿਲ ਜੂਗੀ। ਬਾਕੀ ਐਨੀਮਲ ਚੰਗੇ ਲੱਗਣਗੇ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਸਾਂਝੀ ਕਰ ਦਿਓ, ਨਵੇਂ ਫਾਰਮਰ ਵੀਰਾਂ ਤੱਕ ਇਹ ਆਪਣੀ ਕਵਰੇਜ ਆ ਉਹ ਚਲੀ ਜਾਵੇ। ਆਓ ਕਰਦੇ ਹਾਂ ਗੱਲਬਾਤ ਵੀਰ ਝੰਡੇ ਦੇ ਨਾਲ। ਝੰਡੇ ਵੀਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ ਵੀਰ ਝੰਡੇ, ਠੀਕ ਠਾਕ ਜੀ?
ਵਧੀਆ ਵਧੀਆ। ਸਾਰਿਆਂ ਤੋਂ ਪਹਿਲਾਂ ਮੇਰੇ ਵੀਰ ਭਰਾ ਜਿਹੜੇ ਵੇਖਣ ਦੇ, ਸਾਰਿਆਂ ਨੂੰ ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਝੰਡੇ, ਹੋਰ ਕਿਵੇਂ?
ਹਾਂਜੀ, ਹੂੰ। ਵਧੀਆ ਵਧੀਆ ਵੀਰ ਜੀ, ਵਧੀਆ, ਠੀਕ ਠਾਕ।
ਕੰਮ ਕਾਰ ਵਧੀਆ ਚੱਲੀ ਜਾਂਦੇ?
ਵਧੀਆ ਵਧੀਆ, ਕਿਰਪਾ ਸੱਚੇ ਪਾਤਸ਼ਾਹ ਦੀ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਲੈ ਵੀ ਵੀਰ ਝੰਡੇ, ਅੱਜ ਆਪਣੇ ਕੋਲ ਪਸ਼ੂ ਵੈਸੇ ਚਾਰ ਨਗ ਆ।
ਹਾਂਜੀ, ਚਾਰ ਨਗ ਆ ਜੀ।
ਇੱਕ ਬਹੁਤ ਖੂਬਸੂਰਤ ਵੱਛੀ ਦਿਖਾਵਾਂਗੇ ਆਪਾਂ ਵੀਰਾਂ ਨੂੰ।
ਹਾਂਜੀ।
ਤੇ ਵਹਿੜਾਂ ਮੈਨੂੰ ਲੱਗਦਾ ਵੀ ਦੋਵੇਂ ਆਪਣੇ ਕੋਲ ਸੂਈਆਂ ਨੇ ਤਾਜ਼ੀਆਂ ਹੀ
ਹਾਂਜੀ ਹਾਂਜੀ, ਵਹਿੜਾਂ ਵੀ ਸੂਈਆਂ ਜੀ, ਮਹੀਆਂ ਵੀ, ਸਾਰੇ ਡੰਗਰ ਅੱਜ ਸੂਏ ਹੀ ਆ ਵੀਰ ਜੀ।
ਆ, ਦੁੱਧ ਤੇ ਹੀ ਹੈ।
ਹਾਂਜੀ ਹਾਂਜੀ, ਦੁੱਧ ਹੀ ਆ। ਹਾਂਜੀ ਹਾਂ।
ਲਓ ਵੀ ਭਰਾਵੋ, ਠੀਕ ਆ। ਤੇ ਵੀਰ ਝੰਡੇ, ਵੱਛੀ ਬੜੀ ਪਿਆਰੀ ਆ।
ਹਾਂਜੀ ਵੀਰ ਜੀ, ਇਹ ਨਾ ਆਪਣਾ ਮੰਨ ਲਓ ਵੀ ਅਹ, ਅਹ, ਚੌ- ਚੌਕ ਦੇ ਦੰਦ ਕੱਢਣ ਦਾ ਹੀ ਵੀਰ ਜੀ ਵੈਸੇ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਦੋਂਦੀ ਆ ਵੱਛੀ, ਪਹਿਲਣੀ ਅਜੇ ਲਵੀ ਵੱਛੀ ਆ, ਹੁਣੇ ਹੀ ਅਜੇ ਸੂ ਕੇ ਹਟੀ ਆ ਦਸ ਦੋ ਚਾਰ ਮਿੰਟ ਪਹਿਲਾਂ ਹੀ ਅਜੇ।
ਓਕੇ ਓਕੇ ਓਕੇ
ਹਾਂਜੀ ਹਾਂਜੀ, ਤੇ ਵੱਛੀ ਕਰਮਾਂ ਵਾਲੀ ਨੇ ਦਿੱਤੀ ਆ।
ਮਗਰ ਵੀ ਵੱਛੀ ਆ ਗਈ।
ਹਾਂਜੀ ਹਾਂਜੀ, ਮਗਰ ਵੱਛੀ ਵੱਛੀ ਵੀ ਵੇਖੋ ਨਾ, ਬਹੁਤ ਵਧੀਆ ਕਰਮਾਂ ਵਾਲੀ ਨੇ, ਬੜੀ ਪਿਆਰੀ ਪਿਆਰੀ ਵੱਛੀ।
ਲਓ ਜੀ, ਸੋ ਪਾਰਟੀ ਬਣ ਗਈ ਹੈ ਦੋਸਤੋ, ਮਗਰ ਵੀ ਵੱਛੀ ਆ।
ਹਾਂਜੀ ਹਾਂਜੀ, ਆ ਵੇਖੋ, ਅਜੇ ਖਲੋਤਾ ਨਹੀਂ ਜਾਂਦਾ ਇੱਥੋਂ।
ਠੀਕ ਆ, ਆ ਚੰਗੀ ਤਰ੍ਹਾਂ ਖੜਾ ਨਹੀਂ ਜਾਂਦਾ, ਗਿੱਲੇ ਨਾੜੂ ਤੇ ਆ।
ਆ ਵੇਖੋ। ਹਾਂਜੀ ਹਾਂਜੀ, ਆ ਵੇਖੋ, ਆ ਵੱਛੀ ਆ ਜੀ, ਬਹੁਤ ਵੱਛੀ।
ਲਓ ਜੀ, ਠੀਕ ਆ, ਮਗਰ ਵੱਛੀ ਆ, ਬਹੁਤ ਪਿਆਰੀ ਬੁਲਬੁਲ ਦੇ ਬੱਚਾ।
ਹਾਂਜੀ ਹਾਂਜੀ
ਤੇ ਆਪ ਦੋਸਤੋ ਇਹ ਵੈੜ ਪਹਿਲਾ ਸੂਆ ਸੂਈ ਆ, ਦੋਂਦੀ ਵੈੜ ਆ, ਚੌਕ ਦੇ ਦੰਦ ਹਜੇ ਚੱਕੇ ਬਰਾਬਰ ਨਹੀਂ ਕੀਤੇ ਗਏ।
ਹਾਂ
ਬਾਕੀ ਥਣੀ ਥੁਣੀ ਵੇਖੋ, ਧੀਰਾਪਣ ਵੇਖੋ, ਠੰਡੀ ਵੇਖੋ ਤੁਸੀਂ, ਸੀਲ ਸਲੱਗ ਵੇਖੋ, ਬਹੁਤ ਖੂਬਸੂਰਤ।
ਹਾਂ।
ਇੱਕ ਵਾਰੀ ਥੋੜਾ ਜਿਹਾ ਤੁਹਾਨੂੰ ਮੈਂ ਥਣ ਨੇੜੇ ਤੋਂ ਦੋਸਤੋ ਦਿਖਾ ਦੇਣਾ, ਗੱਲਬਾਤ ਵਧੇਰੇ ਸਮਝ ਆਊਗੀ ਤੁਹਾਨੂੰ। ਆਹ ਲਓ,
ਥਣ ਥੂਣ ਤਾਂ ਬਹੁਤ ਵੀਰ ਜੀ ਵਧੀਆ ਐ, ਮੁੱਠੀ ਵਾਲੇ ਕਰਮਾਂ ਵਾਲੀ ਤੇ ਵਿੱਥੀਆਂ ਬੁੱਥੀਆਂ ਵੀ ਬਹੁਤ ਵਧੀਆ।
ਵਿਰਲਾ ਵੇਥਾ ਵੇਖੋ। ਠੀਕ ਹੈ ਜੀ। ਸੋ ਬੱਚਾ ਮਗਰ ਵੇਖੋ, ਬਹੁਤ ਖੂਬਸੂਰਤ ਆ ਬੱਚੀ।
ਹਾਂ, ਆ ਵੱਛੀ ਦੇ।
ਸੋ ਗਿੱਲੇ ਨਾੜੂ ਤੇ ਆ।
ਹਾਂਜੀ
ਉਹ ਘੰਟਾ ਹੋ ਗਿਆ ਸੂਈ ਨੂੰ ਫਿਰ।
ਹਾਂਜੀ, ਇੰਨਾ ਕੁ ਚਿਰ ਹੋਇਆ ਵੀਰ ਜੀ, ਅੱਧਾ ਘੰਟਾ ਹੀ ਬਸ, ਅੱਧਾ ਪੌਣਾ ਘੰਟਾ ਹੀ ਹੋਇਆ ਜੀ।
ਠੀਕ ਹੈ ਜੀ।
ਹਾਂ, ਐਨੂੰ ਕਰਦੇ ਪੁੱਤ ਵੱਛੀ ਨੂੰ ਖਲੋਤ।
ਆ ਜੇਰ ਜੂਰ ਪੈਣੀ ਬਾਕੀ ਆ।
ਹਾਂਜੀ ਹਾਂਜੀ, ਜੇਰ ਜੂਰ ਬਾਕੀ ਪਾਣੀ ਵੀਰ ਜੀ, ਬਹਿੰਦੀ ਸੀ ਹੁਣ ਕਰਮਾਂ ਵਾਲੀ, ਉਹ ਫਿਰ ਆਪਾਂ ਇੱਧਰ ਕੈਮਰੇ ਦਾ ਕਰਕੇ ਫਿਰ ਬਹਿਣ ਨਹੀਂ ਦਿੱਤੀ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਬਿਲਕੁਲ ਲੜ ਲੁੜ ਉਸੇ ਤਰ੍ਹਾਂ ਮਗਰ ਦਿਖਾਈ ਤੁਹਾਨੂੰ ਦਊਗਾ।
ਹਾਂ ਹਾਂ ਹਾਂ
ਜੇਰ ਪਾ ਦੂ ਕਰਮ ਵਾਲੀ ਕੋਈ ਘੰਟੇ ਡੇਢ, ਹਜੇ ਸੂਈ ਨੂੰ ਸਾਰਾ ਅੱਧਾ ਘੰਟਾ ਘੰਟਾ ਹੀ ਹੋਇਆ, ਕੋਈ ਘੰਟੇ ਦੋ ਡੇਢ ਤੱਕ ਜਿਹੜੀ ਜੇਰ ਜੂਰ ਪ੍ਰੋਪਰ ਪੈ ਜਾਊਗੀ।
ਹਾਂਜੀ ਹਾਂ
ਸੋ ਕਰਮ ਵਾਲੀ ਅਡਰ ਕੁਆਲਿਟੀ ਵੇਖੋ ਦੋਸਤੋ, ਬਹੁਤ ਖੂਬਸੂਰਤ।
ਆ ਵੇਖੋ। ਹਾਂ
ਲਓ ਵੀ, ਦਰਮਿਆਨੀ ਨਾਰਮਲ ਜਿਹੜੀ ਦੋਸਤੋ ਭਲ ਭਲੂਣ ਭਲਾਨ ਜਿਹੜੀ ਹੁੰਦੀ ਆ, ਭਲ ਭੁੱਲ ਨਜ਼ਰ ਆਊਗੀ।
ਆ ਵੇਖੋ। ਹਾਂਜੀ ਹਾਂਜੀ, ਭਲ ਭੂਲ ਹੈਗੀ ਆ ਜੀ। ਆ ਵੇਖੋ, ਕੋਈ ਗੱਲ ਨਹੀਂ, ਉਸ ਤਰ੍ਹਾਂ ਥਣ ਥੁਣ ਐ ਪੂਰਾ ਮੁੱਠੀ ਵਾਲਾ ਜੀ।
ਆ ਲਓ ਜੀ,
ਆ ਵੇਖੋ।
ਬਹੁਤ ਖੂਬਸੂਰਤ ਵੱਛੀ ਆ। ਲਿਆ ਵੀਰ ਨਿੱਕੇ ਖੋਲ ਕੇ ਦਿਖਾਈਏ।
ਹਾਂ
ਹਾਈਟ ਦੋਸਤੋ ਬੇਸ਼ੱਕ ਉਮਰ ਬਿਲਕੁਲ ਲਵੀ ਜੀ ਆ, ਜੇਕਰ ਆਪਾਂ ਗੱਲ ਕਰ ਲੈਂਦੇ ਹੁੰਦੇ ਆ ਵੀ ਜਵਾਨ ਹੁੰਦੇ ਤੱਕ ਪਸ਼ੂ ਵੱਧਦਾ ਹੈ, ਕੱਦ ਵੀ ਕਰੂਗੀ, ਉੱਚੀ ਵੀ ਹੋਊਗੀ, ਲੰਬੀ ਲੰਬੀ ਵੀ ਹੋਊਗੀ। ਬਾਕੀ ਹੁਣ ਦੋਂਦੀ ਚੌਕੀ ਆ, ਪਹਿਲਣ ਵੱਛੀ ਸੂਈ ਆ, ਬਹੁਤ ਵਧੀਆ ਚੰਗੀ ਉਮਰ ਦੇ ਵਿੱਚ ਸੂਈ ਆ, ਪਹਿਲਾ ਸੂਆ। ਤੇ ਥੱਲਿਓਂ ਲੇਵੇ ਹਵਾਨੇ ਦੀ ਬਹੁਤ ਸਾਫ ਸੁਥਰੀ ਬਰੀਡ ਦੇ ਵਿੱਚ ਆ, ਐਚ ਐਫ ਬਰੀਡ ਦੇ ਵਿੱਚ ਵੱਛੀ ਆ। ਸੋ ਮਗਰ ਵੀ ਵੀਰ ਝੰਡੇ ਚੰਗੇ ਸੀਮਨ ਦੀ ਵੱਛੀ ਲੱਗਦੀ ਆ।
ਹਾਂਜੀ, ਵਧੀਆ ਵਧੀਆ ਵੀਰ ਜੀ, ਵਧੀਆ ਸੀਮਨ ਦੀ ਵੱਛੀ ਆ ਮਗਰ ਵੀ, ਬਹੁਤ ਵਧੀਆ ਸੀਮਨ ਦੀ ਵੱਛੀ ਆ, ਆਪ ਵੀ ਬਹੁਤ ਵਧੀਆ ਸੀਮਨ ਦੀ ਆ ਕਰਮਾਂ ਵਾਲੀ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ, ਬਾਕੀ ਫਿਰ ਵੀਰ ਜੀ ਸੇਵਾ ਸੁਵਾ ਬੜੀ ਕੀਤੀ।
ਲਓ ਵੀ ਲਓ ਜੀ, ਕੋਈ ਨਹੀਂ, ਐਨ ਇੱਕ ਵਾਰੀ ਹੋਰ ਤੋਰ ਦਿਓ, ਗੇੜਾ ਕਢਾਈਏ।
ਗੇੜਾ ਕਢਾ ਦੇ ਧਿਆਨ ਨਾਲ ਤੇ ਖਿੱਚ ਕੇ ਰੱਖੀਦਾ ਡੰਗਰ ਨੂੰ, ਵੱਛੀ ਦਾ ਕਰਕੇ ਕਾਹਲੀ ਪੈ ਜਾਂਦਾ ਹੀ ਬੱਚੇ ਦਾ ਕਰਕੇ।
ਆ ਲਓ, ਇਹ ਤਾਂ ਝੰਡੇ ਵੀਰ ਉਹੋ ਜਿਹੀ ਗੱਲਬਾਤ ਆ ਵੀ ਇਹ ਬੰਨਿਆ ਨਹੀਂ ਇਹਨੇ ਵਧਣਾ ਹੈਗਾ, ਇਹ ਤਾਂ ਜਾ ਕੇ ਜਿਹੜਾ ਵੀਰ ਕੋ ਖੁੱਲੀ ਛੱਡ ਦੇ, ਮਰਜ਼ੀ ਨਾਲ ਖਾਵੇ ਪੀਵੇ, ਮਰਜ਼ੀ ਨਾਲ ਆਪਦਾ ਰਹਿਣ ਸਹਿਣ, ਜਿਵੇਂ ਕਿ ਨਾਰਮਲ ਆਪਾਂ ਭਾਵੇਂ।
ਹਾਂਜੀ, ਖੱਲੀ ਛੱਡ। ਹਾਂਜੀ ਹਾਂਜੀ ਹਾਂਜੀ, ਮਰਜ਼ੀ ਨਾਲ ਖਾਵੇ ਪੀਵੇ ਜੋ ਵੀ। ਹਾਂਜੀ ਹਾਂਜੀ, ਪਿੱਛੇ ਵੀ ਬੜੀ ਸੇਵਾ ਹੋਈ ਆ ਸੰਧੂ ਸਾਹਿਬ ਇਹਦੀ ਕਰਮਾਂ ਵਾਲੀ ਦੀ।
ਹਾਂ ਹਾਂ
ਉਹਨੇ ਚਲੋ ਬੰਦੇ ਨੂੰ ਉਹਨੇ ਇਹ ਗੱਲ ਕਹੀ, ਉਹਨੇ ਵੀ ਮੈਂ ਦੋ ਬੋਰਿਆਂ ਨੂੰ ਟ੍ਰਾਂਜੈਕਸ਼ਨ ਦੀਆਂ ਚਾਰੀਆਂ ਤੇ ਵੀਰ ਜੀ ਤਿੰਨ ਚਾਰ ਕਿਲੋ ਦੇਸੀ ਘਿਓ ਵੀ ਦਿੱਤਾ ਵਾ ਵੱਛੀ ਨੂੰ।
ਠੀਕ ਠੀਕ ਹੈ, ਠੀਕ ਹੈ,
ਹਾਂਜੀ, ਤਾਂ ਹੀ ਉਹਨਾਂ ਨੂੰ ਪਤਾ ਕਰਮਾਂ ਵਾਲੀ ਥੱਲਿਓਂ ਇਹ ਆਪਦੇ ਵਜੂਦ ਤੋਂ ਵੱਧ ਵੇਖ ਥੱਲਾ ਫੜ ਬਣਾਈ ਫਿਰਦੀ ਕਰਮਾਂ ਵਾਲੀ ਕਿ ਨਹੀਂ।
ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਨਹੀਂ ਤੇ ਇਹ ਆਰਡਰ ਕੁਆਲਟੀਆਂ ਕਿਤੇ ਦਵਾ ਦਵ ਥੋੜਾ ਲੱਗਦੀਆਂ ਵੱਛੀਆਂ ਨੂੰ।
ਕਿਤੇ ਦੂਜੇ ਤੀਜੇ ਸੂਬੇ ਵਾਲੀ ਵਹਿੜ ਨੂੰ ਵੀ ਜਾ ਕੇ ਨਹੀਂ ਲੱਗਦੀ।
ਹਾਂਜੀ ਹਾਂਜੀ, ਨਹੀਂ ਲੱਗਦੀਆਂ ਬਹੁਤ।
ਬਾਕੀ ਨਸਲ ਬਰੀਡ ਦੇ ਵਿੱਚ ਆ, ਜਿਹੜੀ ਨਸਲ ਬਰੀਡ ਨੇ ਉਹਨੇ ਬਿਲਕੁਲ ਥੱਲੜਾ ਭਾਂਡਾ ਤਾਂ ਤਿਆਰ ਕਰਨਾ ਹੀ ਆ।
ਹਾਂਜੀ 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 ਹਾਂਜੀ, ਬਾਕੀ ਫਿਰ ਇਹ ਵੀ ਨਸਲ ਵੀਰ ਦੀ ਇਹ ਵੀ ਗੱਲ ਵੇਖੋ ਵੀ ਵੱਛੀ ਤੇ ਵੀ ਕਈ ਨਹੀਂ ਤੇ ਪਹਿਲਾਂ ਵੇਂਦੀਆਂ ਨਹੀਂ, ਵੇਖ ਲਓ ਐ ਵਿਚਾਰੀ ਮਰ ਮਰ ਜਾਂਦੀ ਵੱਛੀ ਤੇ।
ਆਹ ਚੰਗੀ ਆ।
ਹਾਂਜੀ ਹਾਂਜੀ, ਵੱਛੀ ਵੀ ਬਹੁਤ, ਹਾਂਜੀ ਹਾਂਜੀ, ਬਹੁਤ ਵਧੀਆ। ਫਿਰ ਪਲੀ ਵੇਖ ਲਓ ਜੇ ਪਿੱਛੇ ਸਾਂਭੀ ਆ ਤੇ ਪਲੀ ਵੱਛੀ ਵੇਖੋ।
ਹਾਂ ਮੈਨੂੰ ਲੱਗਦਾ ਵੀ ਜਿੱਡੀ ਵਹਿੜ ਆਪ ਓਡੀ ਵੱਛੀ ਵਾ ਨਾ।
ਹਾਂਜੀ ਹਾਂਜੀ, ਪਲੀ ਪਲੋਸੀ ਕਰਮਾਂ ਵਾਲੀ ਇਹ ਵੀ। ਆ ਵੇਖੋ।
ਲਓ ਵੀ ਦੋਸਤੋ, ਬਹੁਤ ਸੋਹਣੀ ਵਹਿੜ ਆ, ਪਸੰਦ ਆਊਗੀ ਕੋਈ ਵੀਰ ਦੂਰੋਂ ਨੇੜਿਓਂ ਕਰਕੇ ਸਹੀ ਪਿਆ ਨਾ ਤੁਰਦਾ, ਤੇ ਇਹ ਨਹੀਂ ਹੈਗਾ ਵੀ ਕੋਈ ਇੱਥੇ ਆ ਕੇ ਕੋਈ ਇਤਰਾਜ਼ ਕਰੂਗਾ ਵੀਰ।
ਹਾਂ ਹੂੰ ਹਾਂ
ਇੱਕ ਹਾਈਟ ਮੈਂ ਫੇਰ ਦੱਸ ਦੇਣਾ ਦੋਸਤੋ, ਪਹਿਲਣ ਵੱਛੀ ਸੂਈ ਆ, ਮੀਡੀਅਮ ਬੇਸ਼ੱਕ ਹਾਈਟ ਮੰਨ ਲਿਓ, ਮੀਡੀਅਮ ਹਾਈਟ ਦੇ ਵਿੱਚ ਆ।
ਹਾਂਜੀ
ਸੋ ਬਾਕੀ ਵਜਨ ਵਜੂਦ ਨਾਲੋਂ ਤੁਸੀਂ ਥੱਲੇ ਵੇਖੋ ਵੀ ਕਰਮਾਂ ਵਾਲੀ ਬਣਾਈ ਕੀ ਖੜੀ ਆ, ਡਿਜ਼ਾਈਨ ਡਿਜ਼ੂਨ ਬਹੁਤ ਜ਼ਿਆਦਾ ਸੋਹਣਾ ਵਹਿੜ ਦਾ।
ਹਾਂ
ਤੇ ਵੀਰ ਝੰਡੇ ਵੇਚਣ ਵਾਸਤੇ ਚਲੋ ਆਪਾਂ ਲਈ ਅੱਗੇ ਆਪਾਂ ਸੇਲ ਕਰ ਦੇਣੀ ਹੈ, ਤੇ ਮੁੱਲ ਕੀ ਰਹੂਗਾ ਇਹਦਾ?
ਵੀਰ ਜੀ ਮੁੱਲ ਵੀ ਆਪਾਂ ਚਲੋ ਇਹ ਜਿਹੜੇ ਹਿਸਾਬ ਨਾਲ ਚਲੋ ਵੱਛੀ ਆ, ਮੁੱਲ ਤੇ ਭਾਵੇਂ ਕਰ ਲਈਏ ਇਹਦਾ ਜੋ ਮਰਜ਼ੀ ਮੂੰਹ ਮੰਗੇ, ਪਰ ਨਹੀਂ ਆਪਾਂ ਜ਼ਿਆਦਾ ਨਹੀਂ ਕਰਨਾ, ਕਿਉਂਕਿ ਭੈਣ ਭਰਾ ਤੁਹਾਨੂੰ ਪਤਾ ਜਿਹੜੇ ਵੀਰ ਭਰਾ ਜੁੜੇ ਆ ਨਾਲ, ਫਿਰ ਉਹ ਕਈ ਵਾਰੀ ਇਤਰਾਜ਼ ਵੀ ਕਰਦੇ ਆ ਕਿ ਤੁਸੀਂ ਥੋੜਾ ਮੁੱਲ ਤੇ ਫਿਰ ਆਪਾਂ ਇਹ ਕਰਕੇ ਜਾਇਜ਼ ਹੀ ਵੀਰ ਜੀ ਕਰਨਾ ਮੁੱਲ।
ਹਾਂਜੀ ਆ ਨਹੀਂ ਨਹੀਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਤੇ ਮੁੱਲ ਵੀਰ ਜੀ ਆਪਾਂ ਇਹਦਾ ਪੈਂਹਠ ਹਜ਼ਾਰ ਕਰਨਾ ਵਾ ਤੇ ਬਾਕੀ ਤਰੇਹਠ ਹਜ਼ਾਰ ਦੀ ਵੀਰ ਜੀ ਵੱਛੀ ਦੇ ਦੇਣੀ ਆਪਾਂ।
ਤਰੇਹਠ ਹਜ਼ਾਰ ਦੀ।
ਹਾਂਜੀ ਹਾਂਜੀ, ਦੋ ਜੇ ਕਰਮਾਂ ਵਾਲੀਆਂ। ਬਾਕੀ ਇਹ ਆ ਵੀ ਤੇ ਦੁੱਧ ਤੁਹਾਨੂੰ ਪਤਾ ਸੇਵਾ ਤੇ ਕਰਮਾਂ ਵਾਲੀ ਨੇ ਨੇ ਆ ਵੀ ਜੇ ਹੁਣ ਆਪਾਂ ਜ਼ਿਆਦੇ ਕੱਦਾਂ 'ਚ ਸੰਧੂ ਸਾਹਿਬ ਥੋੜਾ ਦੁੱਧ ਹੁੰਦਾ ਵਾ, ਠੀਕ ਹੈ ਨਾ ਗੱਲ ਆ।
ਹੂੰ ਹੂੰ
ਬਾਕੀ ਜਾਤ ਬਰੀਡ ਲੰਮੀ ਲੰਮੀ ਕਰਮਾਂ ਵਾਲੀ ਪੂਰੀ ਅਜੇ ਜੇ ਕੋਈ ਸਾਂਭੂਗਾ ਤੇ ਇਹਨੇ ਵਿਚਾਰੀ ਨੇ ਕੱਦ ਵੀ ਕਰਨਾ ਵਾ ਤੇ ਮੰਨ ਲਓ ਲੰਮੀ ਵੀ ਹੋਣਾ ਵਾ, ਜੇ ਤੁਹਾਨੂੰ ਪਤਾ ਸੂਸਵਾ ਚ ਆਈ ਆ।
ਹੂੰ ਬਿਲਕੁਲ ਜੀ ਬਿਲਕੁਲ।
ਤੇ ਬਾਕੀ ਵੱਛੀ ਬਹੁਤ ਵੀਰ ਜੀ ਚਵਾ ਚੂ ਬੜਾ ਵਧੀਆ ਵਾ ਫਿਰ।
ਹੂੰ
ਹਾਂਜੀ ਹਾਂਜੀ, ਐ ਪੂਰਾ ਮੋਟੀ ਧਾਰ ਆਉਣ ਡਈ ਆ ਥਣਾਂ ਚ। ਚਲੋ ਆਪਾਂ ਤਿੱਪੀ ਵੀ ਆ, ਬਾਕੀ ਹੁਣ ਵੀ ਆਪਾਂ ਚਲੋ ਥੋੜਾ ਜਿਹਾ ਮੰਨ ਲਓ ਵੱਛੀ ਤੋਂ ਬੈਠਾ ਨਹੀਂ ਜਾਂਦਾ ਤੇ ਕੱਢੀ ਆ, ਕੱਢਿਆ ਵਾ ਥੋੜਾ ਜਿਹਾ ਬੌਲਾ।
ਠੀਕ ਹੈ, ਠੀਕ ਆ, ਠੀਕ ਆ।
ਹਾਂਜੀ ਹਾਂਜੀ ਤੇ ਹਾਂਜੀ ਤੇ ਹਾਂ, ਬਹੁਤ ਵਧੀਆ ਨਿਕਲੀ ਆ।
ਲਓ ਦੋਸਤੋ, ਚੋਣ ਚਾਣ ਵੀ ਪੂਰੀ ਪਰਫੈਕਟ ਆ, ਬਹੁਤ ਵਧੀਆ ਨਿਕਲੀ ਆ ਚੋਣ ਚਾਣ ਤੇ ਬੌਲੇ ਤੇ ਆ, ਜਿੱਦਾਂ ਮਰਜ਼ੀ ਕੋਈ ਵੀਰ ਆਪਣੀ ਭਰਾ ਕੇ ਤਸੱਲੀ ਕਰੇ।
ਹਾਂਜੀ ਹਾਂਜੀ ਹਾਂ
ਵੱਛੀ ਬਹੁਤ ਪਿਆਰੀ ਆ, ਤਰੇਹਠ ਹਜ਼ਾਰ ਦੀ ਮਿਲ ਜੂਗੀ, ਵਿੱਚੋਂ ਛੋਟ ਚੱਪੇ ਹੁੰਦੇ ਰਹਿਣਗੇ, ਠੀਕ ਆ।
ਹਾਂਜੀ ਹਾਂਜੀ
ਅੱਗੇ ਝੰਡੇ ਆ ਜਾਓ, ਸੈਕਿੰਡ ਨੰਬਰ ਤੇ ਆਹ ਵਹਿੜ ਆ ਗਈ ਆਪਣੇ ਕੋਲ।
ਹਾਂਜੀ। ਇਹ ਵੀਰ ਜੀ ਇਹ ਸੂਈ ਆ, ਅੱਜ ਇਹਨੂੰ ਬਾਰਾਂ ਪੰਦਰਾਂ ਦਿਨ ਹੋ ਗਏ ਸੂਈ ਨੂੰ, ਬਾਰਾਂ ਕੁ ਦਿਨ ਵੱਛੀ ਆ ਇਹਦੇ ਮਗਰ ਵੀ ਬੜੀ ਬਹੁਤ।
ਲਓ ਜੀ, ਬਾਰਾਂ ਪੰਦਰਾਂ ਕੁ ਦਿਨਾਂ ਦੀ ਦੋਸਤੋ ਸੂਈ ਆ, ਮਗਰ ਵੱਛੀ ਇਹਦੇ ਵੀ, ਤੇ ਸੂਆ ਇਹ ਵੀ ਦੂਜਾ ਜੀ।
ਹਾਂ ਹਾਂਜੀ ਹਾਂਜੀ ਹਾਂ, ਦੂਜਾ ਸੂਆ ਸੂਈ ਵੀਰ ਜੀ ਇਹ।
ਲਓ ਜੀ, ਇਹ ਦੂਜਾ ਸੂਆ ਹੈ, ਠੀਕ ਆ। ਬਾਕੀ ਥਣ ਵੇਖੋ, ਸੀਲੀਆਂ ਸੂਲੀਆਂ ਵੇਖੋ, ਠੀਕ ਆ ਜੀ।
ਹਾਂਜੀ ਹਾਂਜੀ ਹੂੰ ਹੂੰ।
ਆਹ ਦੇਖੋ,
ਇਹ ਵੀ ਵੀਰ ਜੀ ਪਿਓਰ ਚ ਆ, ਜਾਤ ਪਾਤ ਇਹਨੂੰ ਵੀ ਕਰਮਾਂ ਵਾਲੀ ਨੂੰ ਵੇਖੋ ਬੜੀ ਲੱਗੀ ਆ।
ਹਾਂ
ਕਿਤੇ ਮੰਨ ਲਓ ਸੀਲਿੰਗਾਂ ਵੇਖੋ, ਭਾਵੇਂ ਇਦਾਂ ਹੀ ਮੰਨ ਲਓ। ਇਹ ਆ ਵੀ ਚਲੋ ਸਵੇਰੇ ਵੀਰ ਜੀ ਚੋਇਆ ਚੋਈ ਚਾਈ ਲੇਟ ਆ, ਤੇ ਹੁਣ ਵੀ ਤੁਹਾਨੂੰ ਪਤਾ ਵਾ ਜੇ ਟਾਈਮ ਵੀ ਕੁਛ ਨਹੀਂ ਹੋਇਆ ਜੇ।
ਹਾਂਜੀ ਬਿਲਕੁਲ।
ਹਾਂਜੀ, ਦੋ ਵਜੇ ਆ ਤੇ ਉਹਦਾ ਕਰਕੇ ਥੋੜਾ ਜਿਹਾ ਚਲੋ ਡੰਗਰ ਥੱਲਿਓਂ ਲੱਗਦਾ ਵਾ।
ਇਹਦੇ ਥੱਲੇ ਝੰਡੇ ਵੀਰ ਤੁਸੀਂ ਦੱਸਿਆ ਕੋਈ ਬਾਰਾਂ ਪੰਦਰਾਂ ਦਿਨਾਂ ਦੀ ਸੂਈ, ਦੁੱਧ ਹੁਣ ਆਪਾਂ ਕਿੰਨਾ ਚਵਾ ਦਾਂਗੇ ਆਪਣੇ ਘਰੋਂ ਇੱਥੋਂ,
ਹਾਂਜੀ ਹਾਂਜੀ ਵੀਰ ਜੀ, ਆਪਾਂ ਇੱਥੋਂ ਹੁਣ ਇਹਦਾ ਦਸ ਤੋਂ ਗਿਆਰਾਂ ਲੀਟਰ ਮਿਣ ਕੇ ਦੁੱਧ ਵੀਰ ਜੀ ਦਵਾਂਗੇ ਆਪਾਂ ਚਵਾ ਕੇ ਕਰਮਾਂ ਵਾਲੀ।
ਜਿਹੜਾ ਇਹਦੇ ਥੱਲੇ ਬਿਲਕੁਲ ਐ ਹਾਜ਼ਰ ਆ।
ਹਾਂਜੀ, ਹਾਜ਼ਰ ਜਿਹੜਾ ਹਾਜ਼ਰ। ਹਾਂਜੀ, ਚਵਾ ਪਸਮਾ ਬਿਲਕੁਲ ਓਕੇ ਆ, ਭਾਵੇਂ ਕੋਈ ਵੰਗਾ ਪਾਲੇ, ਗਾਂਹ ਲੈ ਜਾ ਪੁੱਤ, ਤੇ ਭਲਾ ਕੋਈ ਵੰਗਾ ਪਾਲੇ ਭਲਾ ਕੋਈ ਨਾ ਪਾਵੇ, ਇਹਨੂੰ ਉਹ ਨਹੀਂ ਪਰਵਾਹ ਕੋਈ ਵੀ ਕਰਮਾਂ ਵਾਲੀ ਨੂੰ।
ਹਾਂ ਹਾਂ ਲਓ ਜੀ, ਸੋ
ਹਾਂਜੀ, ਚਵਾ ਪਸਮਾ ਪੂਰਾ ਵਧੀਆ, ਥਣ ਥੁਣ ਵੀ ਲੰਮਾ ਵਾ।
ਠੀਕ ਹੈ ਜੀ, ਠੀਕ
ਇੱਕ ਨਾਲ ਮੰਨ ਲਓ ਬਹਿਣੀ ਵਾਲੇ ਬੰਨੇ ਵੀਰ ਜੀ ਵਿੱਚ ਕਾਏ ਥੋੜਾ ਜਿਹਾ ਬੱਚਾ ਜੇ ਕੋਈ ਮੁੜ ਕੇ ਕਈ ਵਾਰੀ ਵੀਰ ਮੇਰੇ ਵੀਰ ਭਰਾ ਤੁਹਾਨੂੰ ਪਤਾ ਕਹਿਣ ਦਾ ਚੇਤਾ ਭੁੱਲ ਜਾਂਦਾ ਤੇ ਮੁੜ ਕੇ ਫਿਰ ਆਪ ਹੀ।
ਆ ਬੱਚਾ ਬਿਲਕੁਲ ਆ ਦਿਖਾ ਦਈਏ, ਆ ਲਿਓ।
ਹਾਂਜੀ, ਆ ਦਿਖਾ ਦਿਓ। ਹਾਂਜੀ, ਆ ਵੇਖੋ।
ਲਓ ਵੀ ਠੀਕ ਆ ਜੀ, ਇੱਕ ਸੈਂਟਰ 'ਚ ਦੋਸਤੋ ਬੱਚਾ ਲੱਗਾ, ਠੀਕ ਆ, ਲੰਮਾ ਬੱਚਾ ਇੱਕ, ਬਾਕੀ ਇਹਦਾ ਕੋਈ ਚੱਲਣ ਚੁੱਲਣ ਵਾਲਾ ਹੈ ਨਹੀਂਗਾ, ਬਸ ਚਾਰ ਥਾਣੀ ਆ ਜਿਹੜੇ ਚੱਲਦੇ ਆ, ਠੀਕ ਆ।
ਹਾਂ ਹਾਂ ਹਾਂਜੀ ਹਾਂਜੀ
ਤੇ ਦਿਖਾਉਣਾ ਫਰਜ਼ ਬਣਦਾ, ਦੱਸਣਾ ਫਰਜ਼ ਬਣਦਾ, ਕਿਉਂ ਦੂਰੋਂ ਨੇੜੋਂ ਕਿਸੇ ਵੀਰ ਨੇ ਆਉਣਾ, ਇੱਥੇ ਆਣ ਕੇ ਤੁਸੀਂ ਯਕਦਮ ਵੇਖੋ ਤੇ ਫਿਰ ਉਹ ਕਈ ਵਾਰ ਇਤਰਾਜ਼ ਕਰਦੇ ਆ।
ਹਾਂਜੀ ਹਾਂਜੀ ਤਰਾਜਾ ਦੀ।
ਤੇ
ਬਾਕੀ ਹੋਰ ਵੀਰ ਜੀ ਚਵਾ ਪਸਮਾਜ ਭਲਾ ਕੋਈ ਇਦਾਂ ਹੀ ਵੀਰ ਭਰਾ ਕੋਈ ਲੈ ਜੇ, ਆਪਣੀ ਫੁੱਲ ਗਰੰਟੀ ਆ।
ਅੱਛਾ ਜੀ,
ਹਾਂਜੀ ਹਾਂਜੀ, ਦੁੱਧ ਵੀ ਦਸ ਕਿਲੋ ਦੀ ਆਪਣੀ ਫੁੱਲ ਗਰੰਟੀ ਆ ਵੀਰ ਜੀ।
ਹੂੰ
ਹਾਂਜੀ ਹਾਂਜੀ, ਬਾਕੀ ਇਹ ਵੀ ਚਲੋ ਅਜੇ ਸੂਈ ਨੂੰ ਅਜੇ ਵੀਰ ਜੀ ਥੋੜੇ ਦਿਨ ਹੀ ਹੋਏ ਆ ਵੱਛੀ ਨੂੰ। ਆ ਵੇਖੋ ਵੱਛੀ ਬੜੀ ਵਧੀਆ ਵਾ, ਚੰਗੇ ਵਧੀਆ ਸੀਮਨ ਦੀ ਵੱਛੀ ਆ।
ਠੀਕ ਆ ਜੀ। ਲਓ ਦੋਸਤੋ, ਕੁਝ ਕੁ ਦਿਨਾਂ ਦਾ ਬੱਚਾ ਹੀ ਆ, ਕੋਈ ਬਾਰਾਂ ਦਾ ਕੋਈ ਪੰਦਰਾਂ ਦਾ ਮੰਨ ਲਏ, ਬੱਚਾ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਵੇਖੋ ਆ ਵੇਖੋ। ਹਾਂਜੀ ਹਾਂਜੀ ਹਾਂਜੀ, ਆ ਵੇਖੋ ਤਾਜ਼ਾ ਬੱਚਾ ਜੀ ਵੀਰ ਜੀ ਅਜੇ ਬਿਲਕੁਲ।
ਕੋਈ ਜ਼ਿਆਦਾ ਸਮੇਂ ਦਾ, ਲੰਬੇ ਚੌੜੇ ਸਮੇਂ ਦਾ ਨਹੀਂਗਾ, ਪਊਗਾ ਇੱਥੇ ਹੀ।
ਹਾਂਜੀ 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 ਹਾਂ ਹਾਂਜੀ, ਆਪ ਵੀ ਵੱਛੀ ਦੇ ਸੰਧੂ ਸਾਹਿਬ, ਮਗਰ ਵੀ ਵੱਛੀ ਕਰਮਾਂ ਵਾਲੀ ਦੇ ਵਿੱਚ।
ਤੇ ਆਹ ਮਗਰ ਵੱਛੀ ਆ ਆਪ ਦੋਸਤੋ, ਦੂਜਾ ਸੂਆ, ਠੀਕ ਆ। ਲਓ ਜੀ, ਠੀਕ ਆ।
ਹਾਂ
ਤੇ ਦਸ ਗਿਆਰਾਂ ਦਸ ਗਿਆਰਾਂ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ।
ਹਾਂਜੀ
ਤੇ ਚੋਣ ਚਾਣ ਤੁਸੀਂ ਵੇਖ ਲਓ, ਲੰਬੇ ਥਣ, ਮੁੱਠੀ ਮੁੱਠੀ ਥਣ, ਤੇ ਚੋਣ ਚਾਣ ਜਿਹੜਾ ਦੋਸਤੋ ਦਿਖਾਈ ਦਿੰਦਾ ਵਧੀਆ ਚੰਗਾ ਸੋਹਣਾ ਚੋਣ।
ਹਾਂ ਹਾਂ, ਪੂਰਾ ਪੂਰਾ ਚਵਾ ਪੋਲਾ ਵਾ ਜੀ, ਪੂਰਾ ਚਵਾ ਪੋਲਾ ਵੀਰ ਜੀ।
ਤੇ ਝੰਡੇ ਵੀਰ ਇਹਦਾ ਵੀ ਕਰ ਗਏ ਆਪਾਂ ਹੁਕਮ, ਕੀ ਕਰਦੇ ਆ
ਵੀਰ ਜੀ ਮੁੱਲ ਇਹਦਾ ਪੰਤਾਲੀ ਹਜ਼ਾਰ ਆ ਤੇ ਇਹ ਵੀਰ ਜੀ ਵੱਛੀ ਦੇ ਦਾਂਗੇ ਆਪਾਂ ਬਤਾਲੀ ਹਜ਼ਾਰ ਦੀ ਵੀਰ ਜੀ।
ਆਹ
ਹਾਂ ਨਾ।
ਇਹਨਾਂ ਦੀ ਡਿਟੇਲ ਆ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ, ਇੱਧਰ ਦੋ ਮੱਝਾਂ ਖੜੀਆਂ ਨੇ, ਇੱਕ ਤਾਂ ਗੱਭਣ ਚੈੱਕ ਪਾਸ ਵੀ ਹੈਗੀ ਆ, ਠੀਕ ਆ ਜੀ, ਇੱਕ ਤੋਕੜਾ ਅੱਗੇ ਬਣੀ ਆ, ਉਹ ਆਪਾਂ ਗੱਲਬਾਤ ਕਰ ਲੈਨੇ ਆ।
ਹਾਂ ਹਾਂਜੀ,
ਝੰਡੇ ਇਹਦੀ ਵੀਰ ਕਰੀਏ ਡਿਟੇਲ ਸਾਂਝੀ, ਪਹਿਲੇ ਨੰਬਰ ਤੇ ਜਿਹੜੀ ਆ ਮੱਝ ਖੜੀ ਆ।
ਇਹ ਵੀਰ ਜੀ ਤੀਜੇ ਸੂਏ ਲਈ ਤਿਆਰ ਆ, ਗਾਂ।
ਅੱਛਾ ਜੀ,
ਹਾਂਜੀ, ਚੌਵੀ ਤਰੀਕ ਦਾ, ਪਿਛਲੀ ਚੌਵੀ ਤਰੀਕ ਦਾ ਵੀਰ ਜੀ ਇਹ ਬੁੱਲ ਤੋਂ ਹੋਈ ਆ।
ਓਕੇ।
ਹਾਂਜੀ, ਘਰ ਦਾ ਬੁੱਲ ਆ ਉਹਨਾਂ ਦਾ ਮੰਨ ਲਓ।
ਹਾਂ, ਚੌਵੀ ਪਿਛਲੇ ਮਹੀਨੇ ਦੀ, ਅਪ੍ਰੈਲ ਦੀ, ਹੁਣ ਮਈ ਮਈ ਚੌਵੀ ਨੂੰ ਮਹੀਨਾ ਹੋ ਜਾਊਗਾ।
ਹਾਂਜੀ, ਪਿਛਲੇ ਮਹੀਨੇ ਦੀ। ਹਾਂਜੀ ਹਾਂਜੀ, ਅਪ੍ਰੈਲ। ਹਾਂਜੀ, ਐਸ ਮਹੀਨਾ ਆਇਆ, ਐਸ ਚੌਵੀ ਨੂੰ ਮਹੀਨਾ ਆਇਆ ਇਹਨੂੰ।
ਹਾਂ ਹਾਂ।
ਤੇ ਬਾਕੀ ਚਲੋ ਇਹ ਆ ਵੀ ਉਹ ਬੰਦਾ ਜਿਹੜਾ ਉਹਨਾਂ ਦਾ ਡ- ਰਹਿੰਦਾ ਨਾ ਡੰਗਰਾਂ 'ਚ ਭਰਾ, ਉਹ ਆਂਦਾ ਵੀ ਵੀਰ ਜੀ ਇਹ ਵੀਹ ਵਿਸਬੇ ਆਂਦਾ ਵੀ ਮੈਂ ਇਹ ਫਿਰੀ ਨਹੀਂ ਕਦੀ, ਦੋ ਸੂਏ ਆਂਦਾ ਅਸੀਂ ਚੋਈ ਆ ਤੇ ਆਂਦਾ ਕੋਈ ਫਿਰੀ ਨਹੀਂ, ਹੁਣ ਵੀ ਆਂਦਾ ਮੈਂ ਸੂਣ ਵਾਲੀ ਆ, ਭਾਵੇਂ ਆਂਦਾ ਚੈੱਕ ਕਰਾ ਲਓ ਨਾ ਕਰਾ ਲਓ, ਆਂਦਾ ਇਹ ਫਿਰਦੀ ਨਹੀਂ ਕੀ ਕਰਮਾਂ ਵਾਲੀ।
ਤੇ ਦੁੱਧ ਕਿੰਨਾ?
ਦੁੱਧ ਵੀਰ ਜੀ ਇਹਦੇ ਥੱਲੇ ਹੁਣ ਹੈਗਾ ਜੀ ਇਸ ਟਾਈਮ ਛੇ ਕਿਲੋ, ਪੰਜ ਕਿਲੋ ਦੀ ਆਪਣੀ ਗਰੰਟੀ ਫੁੱਲ ਆ।
ਪੰਜ ਕਿਲੋ ਹੈਗਾ ਕਿ ਮੰਨ ਲਓ?
ਨਹੀਂ ਨਹੀਂ, ਪੰਜ ਕਿਲੋ ਦੀ ਆਪਣੀ ਗਰੰਟੀ ਆ।
ਅੱਛਾ ਜੀ,
ਹਾਂ, ਮੰਨਣਾ ਆਪਾਂ ਪੰਜ ਕਿਲੋ ਆ, ਮੰਨ ਲਓ ਵੀ ਛੇ ਵੀ ਆ।
ਹਾਂ ਮੰਨ ਲਓ।
ਹਾਂਜੀ ਹਾਂਜੀ, ਮੰਨ ਲਓ। ਹਾਂਜੀ ਹਾਂਜੀ, ਪੰਜ ਪੱਕਾ ਮੰਨ ਲਓ।
ਠੀਕ ਆ ਜੀ। ਲਓ ਵੀ ਦੋਸਤੋ, ਮੰਨ ਲਓ ਛੇ ਕਿਲੋ ਆ, ਬਾਕੀ ਪੰਜਾਂ ਦੀ ਪੂਰੀ ਤਸੱਲੀ ਆ।
ਹਾਂਜੀ ਪਾ
ਤੇ ਚੌਵੀ ਮਈ ਨੂੰ ਦੋਸਤੋ ਤਕਰੀਬਨ ਇੱਕ ਮਹੀਨਾ ਜਿਹੜਾ ਪੂਰਾ ਹੋ ਹੀ ਗਿਆ।
ਹਾਂਜੀ, ਤਸੱਲੀ ਆ। ਹਾਂਜੀ
ਤੇ ਅੱਜ ਤੁਸੀਂ ਵੇਖ ਲਈ ਆ ਵੀ ਤੀਹ ਮਈ ਆ ਤਰੀਕ, ਉੱਪਰ ਮਹੀਨੇ ਦੇ ਟੱਪ ਗਈ ਆ।
ਹਾਂ ਹਾਂ
ਤੇ ਫਿਲਹਾਲ ਵੀਰ ਨੇ ਵੀ ਗੱਲ ਦੱਸਦੀ ਆ ਵੀ ਪੂਰੀ ਤਸੱਲੀ ਦਿੱਤੀ ਆ, ਠੀਕ ਆ ਜੀ।
ਹਾਂਜੀ
ਪਿਛਲੇ ਘਰ ਨੇ ਵੀ ਕੱਦ ਕਾਠਾ ਵੱਡਾ ਹੈ ਇਸ ਮੈਂਹ ਦਾ, ਬਿਲਕੁਲ ਸੋਹਣੇ ਸਰੀਰਕ ਢਾਂਚੇ ਦੀ ਆ, ਪਤਲੀ ਚਮੜੀ ਆ, ਠੀਕ ਆ।
ਹਾਂਜੀ
ਤੇ ਦੁੱਧ ਇਸ ਵਕਤ ਜਿਹੜਾ ਤੁਹਾਨੂੰ ਦੱਸ ਹੀ ਦਿੱਤਾ ਵੀ ਮੰਨ ਲਓ ਛੇ ਆ ਤੇ ਪੰਜ ਮੰਨ ਕੇ ਕੋਈ ਵੀਰ ਸੌਦਾ ਕਰ ਲੇ।
ਹਾਂਜੀ ਹਾਂਜੀ ਹਾਂਜੀ, ਪੰਜ ਮੰਨ ਸੌਦਾ ਕਰ ਲੇ। ਇਹ ਆ ਵੀ ਵੀਰ ਜੀ ਚੋਈ ਚਾਈ ਤੁਹਾਨੂੰ ਪਤਾ ਅੱਜ ਲੇਟ ਲੂਟ ਇੱਕ ਹੁਣ ਮਹੀਨਾ ਜੇ ਟਾਈਮ ਬੜਾ ਵਾ, ਚੱਡਾ ਚੁੱਡਾ ਕਰਮ ਵਾਲੀ ਐ ਪੂਰਾ ਸੱਜਰਾਂ ਵਾਂਗੂ ਵਿਖਾਉਂਦੀ ਆ।
ਹੂੰ
ਤੇ ਸਾਢੇ ਕੁ ਸਾਢੇ ਕੁ ਤਿੰਨ ਚੌ ਮਹੀਨਿਆਂ ਦਾ ਸੂਆ ਜੇ ਸਾਰਾ ਹੀ ਇਹਦਾ ਸੂਈ ਨੂੰ ਹੋ ਗਿਆ।
ਅੱਛਾ ਅੱਛਾ ਜੀ, ਠੀਕ ਆ ਜੀ, ਠੀਕ ਆ।
ਹਾਂਜੀ, ਤੇ ਬਾਕੀ ਆ ਵੀ ਮਿੱਠੀ ਏਡੀ ਆ ਵੀਰ ਜੀ, ਕਿਤੇ ਲੱਤ ਤੋਂ ਲੱਤ ਨਹੀਂ ਕਰਮ ਵਾਲੀ ਚੁੱਕਦੀ।
ਬਾਕੀ ਝੰਡੇ, ਬਾਕੀ ਵੀਰ ਧਾਰਾਂ ਧੂਰਾਂ ਦੀ ਬਰਾਬਰ ਅਗਲੇ ਪਿਛਲੇ ਦੀ।
ਹਾਂ, ਉਹ ਬਰਾਬਰ ਵੀਰ ਜੀ, ਐ ਮੈਂ ਨਾ ਬਰਾਬਰ ਪੂਰੀ ਫੁੱਲ, ਗਾਲ ਦੇ ਨਾਲ ਗਾਲਲਾ ਬਰਾਬਰ ਤੇ ਮਗਰਲੇ ਨਾਲ ਵੀਰ ਜੀ ਮਗਰਲਾ ਬਰਾਬਰ ਆ। ਫਿਰ ਬਰੀਡ ਬਰੂਡ ਬੜੀ ਵਧੀਆ ਕਰਮ ਵਾਲੀ ਨੂੰ ਚਲੋ ਲੱਗੀ ਆ। ਤੇ ਬਾਕੀ ਹੈ- ਮਿੱਠੀ ਬੜੀ ਸੰਧੂ ਸਾਹਿਬ ਆ, ਲੱਤ ਨਹੀਂ ਚੁੱਕਦੀ ਕਿਤੇ।
ਹੂੰ
ਮੈਂ ਤੁਹਾਨੂੰ ਦੱਸਣ ਦਿਆਂ ਗੱਲ ਵੀ ਮੈਂ ਦੁਪਹਿਰੇ ਲਈ ਤੇ ਮੰਨ ਲਓ ਉਦਾਂ ਚਲੋ ਦੁਪਹਿਰੇ ਮਿਲੀ ਨਾ, ਤੇ ਮੈਂ ਇਹਨੂੰ ਮਾੜਾ ਜਿਹਾ ਉਹਨੇ ਟੀਕਾ ਲਾਇਆ ਤੇ ਕਿਤੇ ਇਹਨੇ ਕਰਮਾਂ ਵਾਲੀ ਨੇ ਲੱਤ ਤੋਂ ਲੱਤ ਨਹੀਂ ਚੁੱਕੀ।
ਹੂੰ ਹੂੰ
ਮੈਂ ਪੀੜੀ ਰੱਖ ਕੇ ਚੋਈ ਥੱਲੇ, ਉਹ ਮੰਨ ਲਓ ਐ ਪੂਰੇ ਟੌਰ ਨਾਲ ਚੋਈ ਗਈ।
ਮੰਨ ਲਓ ਫਿਰ ਟੌਰ ਨਾ ਚੋਈ। ਠੀਕ ਆ ਜੀ।
ਹਾਂ, ਜਿਹਨੂੰ ਟੌਰ ਆਂਦੇ ਆ ਵੀ ਕੋਈ ਹਿੱਲਦੀ ਨਹੀਂ।
ਲਈ ਝੰਡੇ ਵੀਰ, ਇਹਦਾ ਮੁੱਲ ਦੱਸ ਦੇ ਕੀ ਕਰਦੇ ਆਪਾਂ, ਲੈਣ ਦੇਣ ਕੀ ਰਹੂਗਾ?
ਮੁੱਲ ਲੈਣ ਲੈਣ ਦੇਣ ਵੀਰ ਜੀ ਇਹਦਾ ਆਪਾਂ ਜਾਇਜ਼ ਹੀ ਕਰਨਾ।
ਹਾਂ
ਹਾਂ, ਮੁੱਲ ਭਾਵੇਂ ਇਹਦਾ ਪੰਜਾਹ ਕਰ ਲਈਏ, ਬਵੰਜਾ ਕਰ ਲਈਏ ਵੀਰ ਜੀ, ਛਿਆਲੀ ਹਜ਼ਾਰ ਚੋਂ ਵੀਰ ਜੀ ਦੋ ਸੌ ਰੁਪਈਆ ਛੋੜ ਕਰ ਦਾਂਗੇ, ਕੋਈ ਵੀਰ ਭਰਾ ਦੂਰੋਂ ਨੇੜਿਓਂ ਆਉਂਦਾ ਵਾ।
ਹਾਂ
ਤੇ ਬਾਕੀ ਚਲੋ ਇਹ ਆ ਵੀ ਚਲੋ ਆਪਾਂ ਵੀਰ ਜੀ ਚੈੱਕ ਤੇ ਨਹੀਂ, ਬਾਕੀ ਉਹਨਾਂ ਦੇ ਹਿਸਾਬ ਨਾਲ ਆਪਾਂ ਚੈੱਕ ਹੀ ਕਹਿ ਸਕਦੇ ਹਾਂ ਵੀਰ ਜੀ ਵੀ ਚੌਵੀ ਤਰੀਕ ਦੀ ਬਣੀ ਕੋਈ ਮੇਰਾ ਪਿਛਲੀ ਅਪ੍ਰੈਲ ਦੀ, ਤੇ ਮੰਨ ਲਓ ਕੋਈ ਉਹ ਚੀਜ਼ ਮੇਰਾ ਵੀਰ ਭਰਾ ਨੋਟ ਕਰ ਲਿਆ, ਆਪਾਂ ਵੀ ਕਰਾ ਦਾਂਗੇ ਜੇ ਕੋਈ ਆਪਣੇ ਕੋਲ ਖੜੂ ਤੇ, ਠੀਕ ਹੈ ਨਾ ਗੱਲ।
ਹੂੰ ਹੂੰ ਸਹੀ ਹੈ ਜੀ। ਲਓ ਜੋ ਵੀ ਵੀਰ ਝੰਡੇ ਆ ਜਾ ਅੱਗੇ, ਆਪਣੇ ਕੋਲ ਜਿਹੜਾ ਆ ਖੜਾ ਅਖੀਰ ਤੇ ਜਹਾਜ਼।
ਹਾਂ, ਇਹ ਜਹਾਜ਼ ਵੀਰ ਜੀ ਇਹ ਦ- ਦੂਜਾ ਸੂਆ ਝੋਟੀ ਸੂਈ ਆ।
ਅੱਛਾ ਜੀ,
ਹਾਂਜੀ, ਇਹਦੇ ਥੱਲੇ ਵੀਰ ਜੀ ਹੁਣ ਦੁੱਧ ਹੋਊਗਾ ਜੇ ਨੌ ਕਿਲੋ ਪੱਕਾ।
ਨੌ ਕਿਲੋ।
ਹਾਂਜੀ ਹਾਂਜੀ, ਨੌ ਕਿਲੋ ਪੱਕਾ।
ਅੱਛਾ ਜੀ, ਕਿੰਨੇ ਦਿਨਾਂ ਦੀ ਹੈ?
ਇਹ ਸੂਈ ਨੂੰ ਵੀਰ ਜੀ ਹੋ ਗਏ ਹੋਣਗੇ ਅੱਜ ਮੰਨ ਲਓ ਵੀਹ ਕੁ ਦਿਨ ਵੀਰ ਜੀ ਸੂਈ ਨੂੰ ਹੋ ਗਏ ਆ।
ਹੋ ਗਏ ਵੀਹ ਦਿਨ ਕਿ ਮੰਨ ਲਈਏ?
ਹਾਂਜੀ, ਨਹੀਂ ਮੰਨ ਲਈਏ, ਮੰਨੀਏ ਵੀਹ ਦਿਨ।
ਅੱਛਾ, ਵੀਹ ਦਿਨ ਹੋ ਗਏ ਆ।
ਹਾਂਜੀ, ਹੋ ਗਏ ਆ।
ਤੇ ਸੂਆ ਕਿੰਨਾ?
ਹਾਂਜੀ ਹਾਂਜੀ। ਸੂਆ ਵੀਰ ਜੀ ਇਹ ਦ- ਦੂਜੇ ਸੂਏ ਆ ਝੋਟੀ।
ਦੂਜੇ ਸੂਏ।
ਹਾਂਜੀ, ਕੱਦ ਕਾਠ ਵਾਲੀ ਆ, ਵੇਖੋ ਝੋਟੀ।
ਲਓ ਵੀ ਨਿੱਕੇ ਵੀਰ ਕੱਢ ਲਾ ਬਾਹਰ।
ਹਾਂਜੀ ਹਾਂਜੀ।
ਦੂਜਾ ਸੂਆ ਦੋਸਤੋ ਵੀਰ ਝੰਡਾਂ ਦਾ ਵੀ ਦੂਜਾ ਸੂਆ, ਤੇ ਮਗਰ ਇਹਦੇ ਕੱਟਾ ਕੱਟੀ, ਮਗਰ ਕੱਟੀ ਆ।
ਹਾਂ ਹਾਂ। ਕੱਟੀ ਕੱਟੀ ਵੀਰ ਜੀ, ਕੱਟੀ। ਹਾਂਜੀ ਹਾਂਜੀ।
ਪੂਰੀ ਤਸੱਲੀ ਨਾਲ ਦਿਖਾ ਦਿੰਦੇ ਤੇ ਨੌ ਕਿਲੋ ਆ ਦੁੱਧ, ਠੀਕ ਆ ਜੀ।
ਹੂੰ ਹਾਂ।
ਵੀਹਾਂ ਕੁ ਦਿਨਾਂ ਦਾ ਘੱਟੋ ਘੱਟ ਐਸਟੀਮੇਟ ਲਾ ਲਿਓ। ਆ ਬੱਚਾ ਬਿਲਕੁਲ ਤੁਸੀਂ ਵੇਖ ਕੇ ਤਾਂ ਆਪਦੀ ਬਿਲਕੁਲ ਇੱਕ ਅੰਦਾਜ਼ਾ ਲਾ ਲਿਓ, ਠੀਕ ਆ ਜੀ।
ਹਾਂਜੀ ਹਾਂਜੀ। ਹਾਂ।
ਮਗਰ ਕੱਟੀ ਆ।
ਹੂੰ।
ਸੋ ਸਿੰਗੀ ਸੁੰਗੀ ਵੇਖੋ ਬਿਲਕੁਲ ਹੈ, ਬਿਲਕੁਲ ਛੋਟਾ ਸਿੰਗ ਐ, ਕੋਕੇ ਜੜੇ ਪਏ ਬਿਲਕੁਲ ਜਿਵੇਂ ਹੈ।
ਹਾਂਜੀ। ਕੋਕੇ ਜਿਹੜੇ ਪਏ ਆ ਵੇਖੋ ਮ- ਮੱਝ ਨਾ ਐ ਤਾਂ ਆਪਾਂ ਚਲੋ ਇਹ ਆ ਵੀ ਸੰਧੂ ਸਾਹਿਬ ਚੋਈ ਆ ਇਹ ਵੀਹ ਕੁ ਦਿਨ।
ਆਹਾ
ਹਾਂਜੀ ਹਾਂਜੀ। ਤਾਜੀ ਜਿ ਸੂਈ ਸੀ ਜਿੱਦਣ ਆਪਾਂ ਲਿਆਂਦੀ ਆ, ਤੇ ਹੁਣ ਆਪਾਂ ਤੋਕੜ ਗੱਭਣ ਲੈ ਆਂਦੀ ਤੇ ਘਰੇ ਤੁਹਾਨੂੰ ਪਤਾ ਇੱਕ ਦੋ ਡੰਗਰ ਰੱਖਣੇ ਪੈਂਦੇ ਆ।
ਆਹਾ ਹੂੰ ਬਿਲਕੁਲ ਜੀ ਬਿਲਕੁਲ।
ਠੀਕ ਆ ਜੀ। ਤੇ ਇਹ ਆ ਵੀ ਹੁਣ ਤੋਕੜ ਗੱਭਣ ਦੁੱਧ ਉਹਦੇ ਥੱਲੇ ਸੋਹਣਾ ਵਾ ਕਰਮਾਂ ਵਾਲੀ ਥੱਲੇ, ਤੇ ਉਹ ਮੈਂ ਕਿਹਾ ਨਾਲੇ ਤੇ ਮੰਨ ਲਓ ਉਹਨੂੰ ਚੋਲਾਂਗੇ ਮਹੀਨਾ ਵੀਹ ਦਿਨ।
ਹੂੰ ਲੈ ਵੀ ਝੰਡੇ ਵੀਰ ਇੱਕ ਹੋਰ ਗੱਲ ਦੱਸ ਵੀ ਕੋਈ ਚੋਣ ਕੋਈ ਅਗਲੇ ਪਿਛਲੇ ਥਣ ਦੇ ਬਾਅਦ ਘੱਟ ਕੋਈ ਦੋ ਧਾਰਾਂ ਦਾ ਫਰਕ ਵੀ ਹੈਗਾ ਤੇ ਉਹ ਵੀ ਦੱਸ ਦੇ।
ਤੇ ਹਾਂ ਵੀਰ ਜੀ, ਕੋਈ ਫਰਕ ਨਹੀਂ ਹੋਊਗਾ, ਪਹਿਲਾਂ ਦੱਸਾਂਗੇ ਆਪਾਂ।
ਹਾਂ ਹਾਂ
ਇਹ ਨਹੀਂ ਵੀ ਨਹੀਂ ਆਪਣੇ ਕੋਲ ਵੀਰ ਭਰਾ ਚਾਹੁੰਦੇ ਹੀ ਨਹੀਂਗੇ, ਪਰ ਆਪਾਂ ਇਸੇ ਕਰਕੇ ਵੀਰ ਜੀ ਹੁਣ ਦੂਜੀਆਂ ਚੋਂ ਵੀ ਦੱਸਿਆ ਵੀ ਸਾਰਾ ਬਿਲਕੁਲ ਓਕੇ, ਜਿਹੜੀ ਕੋਈ ਗੱਲ ਹੁੰਦੀ ਹੈ ਨਾ ਦੱਸ ਦਈਦੀ ਆ ਵੀ ਬਹੁਤ ਮੇਰੇ ਵੀਰ ਭਰਾ ਜਿੰਨੇ ਵੀ ਆ ਨਾ ਸਾਰਿਆਂ ਦਾ ਧੰਨਵਾਦ, ਪਰ ਆਪਣੇ ਤੇ ਯਕੀਨ ਬੜਾ ਕਰਦੇ ਆ ਜੀ।
ਹਾਂ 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 ਹਾਂ
ਠੀਕ ਹੈ ਨਾ ਗੱਲ, ਪਰ ਆਪਾਂ ਯਕੀਨ ਨੂੰ ਵਧਾਉਣਾ ਵਾ ਵੀਰ ਜੀ, ਆਪਾਂ ਘਟਾਉਣਾ ਨਹੀਂਗਾ।
ਘਟਾਉਣਾ ਨਹੀਂਗਾ।
ਠੀਕ ਹੈ ਨਾ ਗੱਲ, ਵੀ ਇਹ ਨਹੀਂ ਵੀ ਆਪਣੇ ਤੇ ਯਕੀਨ ਕਰਦੇ ਤੇ ਆਪਾਂ ਗਲਤ ਚੀਜ਼ਾਂ ਲਿਆਣ ਕੇ ਗਲਤ ਦੇਣੀਆਂ ਵਾ ਨਾ, ਸਹੀ ਤੋਂ ਸਹੀ ਦੇਣੀਆਂ ਵਾ।
ਲਓ ਵੀ ਆ ਨਾ, ਬਿਲਕੁਲ ਜੀ ਬਿਲਕੁਲ, ਵੀ ਵਿਸ਼ਵਾਸਘਾਤ ਨਹੀਂ ਕਿਸੇ ਪਾਸਿਓਂ, ਵਿਸ਼ਵਾਸ ਕਰਦੇ ਆ।
ਹਾਂਜੀ ਹਾਂਜੀ, ਵਿੱਚ ਨਾ ਨਾ ਉਹ ਨਹੀਂ ਕੰਮ ਉਹ। ਹਾਂਜੀ ਹਾਂਜੀ।
ਆ ਨਹੀਂ ਨਹੀਂ। ਲਓ ਦੋਸਤੋ ਮੱਝ ਤੁਸੀਂ ਇਹ ਝੋਟੀ ਵੇਖ ਲਈ ਆ, ਸੋ ਕੱਦ ਕਾਠ ਵੀ ਸੋਹਣਾ ਮੈਂ ਦਾ, ਬਾਕੀ ਚੋ ਕੇ ਪਸਮਾ ਕੇ ਆਪਣੀ ਤਸੱਲੀ ਕਰ ਲਿਓ।
ਤੇ ਬਾਕੀ ਮਿੱਠੀ ਹੂੰ ਹਾਂ ਹਾਂਜੀ।
ਆ ਪਸਮਾ ਪਸਮੂ ਕੇ ਵਾਰੀ
ਵਧੀਆ ਵੀਰ ਜੀ, ਐ ਵਧੀਆ। ਫਿਰ ਇਹਨੇ ਦੇਣਾ ਕਰਮਾਂ ਵਾਲੀ ਨੇ ਥੱਲੇ ਹੋਇਆ ਜੇ, ਭਾਵੇਂ ਇਹਨੂੰ ਚਾਰ ਰੀ ਚੋਲੋ।
ਠੀਕ ਆ।
ਹਾਂ, ਐਦਾਂ ਹੀ ਹੋਇਆ ਪਿੱਛੇ ਸਾਡੇ ਕੋਲ ਵੀਰ ਜੀ, ਸਾਰੇ ਡੰਗਰ ਵੇਚ ਗਏ ਇੱਕ ਦਿਨ ਤੇ ਦੁੱਧ ਇਹੋ ਕੱਲੀ ਰਹਿ ਗਈ, ਤੇ ਸਵੇਰੇ ਅਸੀਂ ਦੁੱਧ ਵੀ ਚਲੋ ਗਾਹਕ ਲੱਗੇ ਉਹਨਾਂ ਨੂੰ ਮੰਨ ਲਓ ਵੀ ਲੈ ਗਏ, ਤੇ ਉਹ ਦੁੱਧ ਨਾ ਹੈਗਾ ਦੁਪਹਿਰੇ ਸੱਤ ਬਾਰਾਂ ਵਜੇ।
ਹਾਂ ਹਾਂ ਆ ਆ
ਇਹ ਮੈਨੂੰ ਆਂਦਾ ਦੁੱਧ, ਮੈਂ ਡੈਡੀ ਮੈਂ ਸਾਰੇ ਡੰਗਰ ਵੇਚ ਗਏ, ਤੇ ਮੈਂ ਹੀ ਮੁੜ ਕੇ ਇਹਨੂੰ ਵਿਚਾਰੀ ਨੂੰ ਬਾਰਾਂ ਵਜੇ ਅਸੀਂ ਫੇਰ ਚੋਲਿਆ, ਕੱਟੀ ਛੱਡੀ ਤੇ ਮਿੰਟ ਚ ਕਰਮਾਂ ਵਾਲੀ ਇਹ ਪਸਮ ਆਈ, ਭਾਵੇਂ ਚੋ ਚਾਰ ਰੀ ਲਓ ਕਰਮਾਂ ਵਾਲੀ, ਉਹ ਐਡੀ ਮਿੱਠੀ ਆ।
ਆ ਹਾਂ ਫਰਿੱਜ ਆ, ਮੰਨ ਲਓ ਝੰਡਾ ਵੀਰ ਕਹਿ ਦਿੰਦਾ ਫਰਿੱਜ ਹੀ ਹੈ।
ਹਾਂਜੀ ਹਾਂਜੀ, ਫਰੈਜੀ ਆ ਜੀ।
ਹੈ ਅੱਛਾ ਝੰਡੇ ਇੱਕ ਹੈ ਪੋਲੀ ਹੈ ਬਿਲਕੁਲ,
ਹਾਂ, ਫਰੈਜੀ ਇਦਾਂ ਹੀ ਆ ਉਹ। ਹਾਂਜੀ ਹਾਂਜੀ ਵੀਰ ਜੀ, ਚਵਾ ਚੂ ਵਧੀਆ, ਮੋਟੀ ਧਾਰ ਆ।
ਠੀਕ ਆ। ਤੇ ਇਹ ਆਪਾਂ ਦੇ ਕਿੰਨੇ ਦੀ ਦਈਏ ਫਿਰ ਹੁਣ?
ਹਾਂਜੀ ਹਾਂਜੀ। ਵੀਰ ਜੀ ਇਹ ਆਪਾਂ ਤੁਹਾਨੂੰ ਮੈਂ ਸਹੀ ਗੱਲ ਸਾਂ ਵੀ ਦੇਣ ਵਾਲੀ ਹਾਂ ਨਾ ਵੀਰ ਜੀ, ਇਹ ਆਪਾਂ ਦੇ ਦਾਂਗੇ ਛਿਹੱਤਰ ਹਜ਼ਾਰ ਦੀ ਝੋਟੀ ਦੇ ਦੇਣੀ।
ਛਿਹੱਤਰ ਦੀ।
ਹਾਂਜੀ, ਛਿਹੱਤਰ ਦੀ ਝੋਟੀ ਦੇ ਦਾਂਗੇ।
ਉਹ ਕਸਰਾ ਕੁਸਰਾ ਕੱਢ ਕੇ ਗੱਲ।
ਸਾਰੀਆਂ ਕਸਰਾਂ ਕਰਤੀਆਂ ਵੀਰ ਜੀ ਝੋਟੀ ਤੇ, ਜੇ ਵੇਖ ਲਓ ਭਾਵੇਂ ਲੱਖ ਰੁਪਈਏ ਦੀ।
ਹਾਂ
ਠੀਕ ਹੈ ਨਾ ਗੱਲ, ਤੇ ਬਾਕੀ ਇਹ ਆ ਵੀ ਚਲੋ ਆ ਪੂਰਾ ਮੰਨ ਲਓ ਸਿੰਗੀ ਸੁੰਗੀ ਪੂਰੀ ਵਧੀਆ, ਝੋਟੀ ਰਾਜੀ ਵੀ ਹੋ ਗਈ ਆ।
ਹੂੰ
ਠੀਕ ਹੈ ਜੀ, ਤੇ ਆਪਾਂ ਛਿਹੱਤਰ ਹਜ਼ਾਰ ਦੀ ਵੀਰ ਜੀ ਦੇ ਦੇਣੀ।
ਠੀਕ ਆ। ਲਓ ਵੀ ਦੋਸਤੋ ਛਿਹੱਤਰ ਹਜ਼ਾਰ ਦੀ ਆ, ਮਗਰ ਕੱਟੀ ਆ ਲੋਹੀ ਦੇ ਵਿੱਚ, ਮਗਰ ਕੱਟੀ ਆ।
ਹਾਂਜੀ, ਬਿਲਕੁਲ ਜਾਇਜ਼। ਹਾਂ ਹਾਂਜੀ ਹਾਂਜੀ, ਲੋਹੀ ਆ ਕੱਟੀ। ਹਾਂਜੀ। ਹੂੰ
ਮੈਂ ਤੁਸੀਂ ਇਹ ਝੋਟੀ ਦੇਖ ਲਈ ਆ, ਬਿਲਕੁਲ ਸਿੰਗੀ ਸੁੰਗੀ ਵੇਖੋ ਕਰਮਾਲੀ ਨੇ ਜਿਵੇਂ ਹੈ ਨਾ, ਬਿਲਕੁਲ ਉੱਥੇ ਕਿ ਫਿੱਟ ਕਰ ਲਏ ਆ।
ਹਾਂ ਹਾਂ ਹਾਂ। ਤੇ
ਬਹੁਤ ਵਧੀਆ ਪਤਲੀ ਚਮੜੀ ਦੇ ਵਿੱਚ, ਚੋਣ ਚਾਣ ਚੰਗੀ ਆ, ਚੇ ਚੰਗੀ ਕੱਟੀ ਆ।
ਬਸ ਲੋਹੀ ਦੇ ਵਿੱਚ ਜਿਵੇਂ ਆਂਦੇ ਹੁੰਦੇ ਨਾ ਮੱਝ ਲੋਹੀ ਦੀ ਤੇ ਪੈਲੀ ਰੋਹੀ ਦੀ, ਉਹ ਗੱਲ ਆ, ਲੋਹੀ ਆ ਕਰਮਾਂ ਵਾਲੀ ਗਾੜੀ ਆ।
ਹਾਂ ਹਾਂ ਲੋਹੀ ਆ,
ਆ ਵੇਖੋ ਸਾਰੇ ਬੰਨੇ।
ਮੂੰਹ ਮੱਥੇ ਤੋਂ ਵੀ, ਗਰਦਨ ਤੇ ਵੀ, ਲੱਤਾਂ ਵੀ ਹੈ।
ਹਾਂਜੀ ਹਾਂਜੀ। ਹਾਂ, ਸਾਰੇ ਸਾਰੀ ਸਾਰੀ ਲੋਹੀ ਆ ਜੀ।
ਲਓ ਵੀ ਭਰਾਵੋ, ਇਹ ਨਗ ਨੇ ਅੱਜ ਵੀਰ ਝੰਡੇ ਦੇ ਕੋਲ।
ਹੋਰ
ਤੇ ਝੰਡੇ ਵੀਰ ਇੱਕ ਨੰਬਰ ਬੋਲਦੇ ਫਿਰ ਆਪਣੇ।
ਨੰਬਰ ਵੀਰ ਜੀ ਹੈਗਾ ਅਠਾਨਵੇਂ ਸੱਤ ਸੌ ਚੌਵੀ ਤੇ ਉਨਤਾਲੀ ਸੱਤ ਸਤਾਰਾਂ।
ਹਾਂਜੀ,
ਦੂਜਾ ਨੰਬਰ ਹੈਗਾ ਵੀਰ ਜੀ ਬਿਆਸੀ ਛੇ ਸੰਤਾਲੀ ਤੇ ਵੀਹ ਜ਼ੀਰੋ ਅਠਾਹਠ।
ਠੀਕ ਹੈ ਜੀ।
ਸਾਰੇ ਮੇਰੇ ਵੀਰ ਭਰਾਵਾਂ ਨੂੰ ਬੇਨਤੀ ਆ ਵੀ ਮੰਨ ਲਓ ਵੀ ਜਦੋਂ ਕਿਸੇ ਨੇ ਵੀਰ ਨੇ ਮੇਰੇ ਨੇ ਕਿਸੇ ਨੇ ਵੀਡੀਓ ਮੰਗਾਉਣੀ ਆ ਨਾ ਫੋਨ ਤੇ, ਉਹ ਬਿਆਸੀ ਛੇ ਸੰਤਾਲੀ ਵਾਲੇ ਤੇ ਵੀਰ ਜੀ ਫੋਨ ਲਾਵੇ।
WhatsApp ਚੱਲਦਾ।
ਹਾਂਜੀ, WhatsApp ਚੱਲਦਾ ਵਾ ਉੱਤੇ, ਜਿੱਦਾਂ ਦੀ ਮਰਜ਼ੀ ਤੁਸੀਂ ਵੀਡੀਓ ਕਾਲ ਤੇ ਚੋਣੀ ਆ, ਵੀਡੀਓ ਕਾਲ ਤੇ ਤੁਸੀਂ ਆਪਣੀ ਕੋਈ ਤਸੱਲੀ ਕਰਨੀ ਆ ਕਰੋ। ਆਪਾਂ ਵੀਰ ਜੀ ਆਪਾਂ ਨੇ ਵੀ ਆਪਣੀ ਤਸੱਲੀ ਕਰਕੇ ਲਿਆ ਕਰੋ, ਠੀਕ ਨਹੀਂ ਗੱਲ?
ਠੀਕ ਹੈ ਜੀ, ਕਰੋ। ਹਾਂਜੀ ਹਾਂਜੀ,
ਮਾਲਕ ਨੇ ਆਪਾਂ ਨੂੰ ਚਲੋ ਹੱਥ ਦਿੱਤੇ, ਅੱਖਾਂ ਦਿੱਤੀਆਂ, ਪੈਰ ਦਿੱਤੇ, ਉਹਦੇ ਨਾਲ ਆਪਾਂ ਵੇਖੀਏ ਜਿਹੜਾ ਆਪਾਂ ਮਗਰੋਂ ਕਿਸੇ ਨੂੰ ਮਾੜਾ ਕਹਿਣਾ। ਆਪਾਂ ਨਹੀਂ ਵੀਰ ਜੀ ਲਾਮਾ ਦਿੱਤਾ।
ਬਿਲਕੁਲ ਜੀ ਬਿਲਕੁਲ।
ਹੁਣ
ਤੇ ਇੱਕ ਨਵੀਂ ਅਪਡੇਟ ਦੇ ਨਾਲ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।